ਤ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਣਾ, ਵਿਛੋਣਾ ਸੁਣੇ ਦੁੱਖ ਬਿਨ ਡਿਠੇ ਮਰਿਓ। ਬਾਜ ਪਿਆਰੇ ਆਪਣੇ ਬਿਰਹੀ ਨਾ ਤਿਰੋਧ। ਬਿਨਾ ਪਿਆਰੇ ਦੇ ਉਜਾੜ ਸਾਨੂੰ ਦਿਸਦਾ ਏ, ਜੱਗ ਭਾਵੇਂ ਸਾਰਾ ਵਸਦਾ। ਬਿਨਾ ਪਿਆਰੇ ਦੇ ਉਜਾੜ ਸਾਨੂੰ ਦਿਸਦਾ ਏ, ਜੱਗ ਭਾਵੇਂ ਸਾਰਾ ਵਸਦਾ। ਬਿਨਾ ਪਿਆਰੇ ਦੇ ਉਜਾੜ ਸਾਨੂੰ
ਦਿਸਦਾ ਏ, ਜੱਗ ਭਾਵੇਂ ਸਾਰਾ ਵਸਦਾ। ਬਿਨਾਂ ਪਿਆਰੇ ਦੇ ਉਜਾੜ ਸਾਨੂੰ ਦਿਸਦਾ ਏ, ਜੱਗ ਭਾਵੇਂ ਸਾਰਾ ਵਸਦਾ। ਜੱਗ ਭਾਵੇਂ ਸਾਰਾ ਵਸਦਾ।
ਬਿਨਾਂ ਪਿਆਰੇ ਦੇ ਉਜਾੜ ਸਾਨੂੰ ਦਿਸਦਾ, ਉਜਾੜ ਸਾਨੂੰ ਦਿਸਦਾ ਏ, ਜੱਗ ਭਾਵੇਂ ਸਾਰਾ ਵਸਦਾ। ਬਿਨਾਂ ਪਿਆਰੇ ਦੇ ਉਜਾੜ ਸਾਨੂੰ ਦਿਸਦਾ ਏ, ਜੱਗ ਭਾਵੇਂ ਸਾਰਾ ਵਸਦਾ। ਬਿਨਾਂ ਪਿਆਰੇ ਦੇ ਉਜਾੜ ਸਾਨੂੰ
ਦਿਸਦਾ ਏ, ਜੱਗ ਭਾਵੇਂ ਸਾਰਾ ਵਸਦਾ। ਦਿਸਦਾ ਏ, ਜੱਗ ਭਾਵੇਂ ਸਾਰਾ ਵਸਦਾ। ਬਿਨਾਂ ਪਿਆਰੇ ਦੇ ਉਜਾੜ ਸਾਨੂੰ ਦਿਸਦਾ ਏ, ਜੱਗ ਭਾਵੇਂ ਸਾਰਾ ਵਸਦਾ।
ਕਬੀਰ ਜੈ ਜੈ ਹੋ ਪਿਰਿਓ ਕੌਤਕ ਨੌਰ ਨਠਾਇ, ਇਕ ਰਾਮ ਸਨੇਹੀ ਬਾਰਾ ਉਜਰ ਮੇਰੇ ਪਾਏ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਰੇ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲੇ ਮਹਾਂਪੁਰਸ਼ ਆਪਣੇ ਪਿਆਰੇ ਪ੍ਰੀਤਮ ਪਿਆਰੇ ਮਹਾਂਪੁਰਸ਼ਾਂ ਦੀ ਸਾਧ ਉਹਨਾਂ ਦੀ ਯਾਦ ਸੰਤ ਜੀ ਮਹਾਰਾਜ ਸੰਤ ਬਾਬਾ ਨਾਜਰ ਸਿੰਘ ਜੀ ਮਲੂਕੇ ਵਾਲੇ ਮਹਾਂਪੁਰਸ਼ਾਂ ਦੀ ਮਿੱਠੀ ਤੇ ਪਿਆਰੀ ਯਾਦ ਹਰ ਸਾਲ ਮਨਾਉਂਦੇ ਨੇ। ਸਾਧ ਸੰਗਤ ਯਾਦਾਂ ਭਾਈ ਉਹਨਾਂ ਦੀਆਂ ਮਨਾਈਆਂ ਜਾਂਦੀਆਂ ਜਿਨ੍ਹਾਂ ਨੇ ਗੁਰੂ ਕੀ ਸੰਗਤ ਦਾ ਮਹਾਂ ਪਰਮੇਸ਼ਰ ਨੂੰ ਯਾਦ ਕੀਤਾ, ਵਾਹਿਗੁਰੂ ਨੂੰ ਯਾਦ ਕੀਤਾ। ਤਾਂ ਤੇ ਗੁਰੂ ਕੀ ਸੰਗਤ ਸੰਤਾਂ ਦੀ ਯਾਦ ਕਿਉਂ ਮਨਾਉਂਦੇ ਨੇ, ਮਹਾਂਪੁਰਸ਼ਾਂ ਦੀ ਯਾਦਾਂ ਕਿਉਂ ਮਨਾਈਆਂ ਜਾਂਦੀਆਂ? ਕਿਉਂਕਿ ਸੰਤਾਂ ਨੇ ਸਾਨੂੰ ਰੱਬ ਨਾਲ ਜੋੜਿਆ, ਅੰਮ੍ਰਿਤ ਨਾਲ ਜੋੜਿਆ, ਬਾਣੀ ਨਾਲ ਜੋੜਿਆ। ਦੁਨਿਆਵੀ ਬੰਦਾ ਕੀ ਦੇ ਦੇਗਾ ਕਿਸੇ ਨੂੰ? ਗੁਰੂ ਕੀ ਸੰਗਤ ਬੋਲੋ ਸਤਨਾਮ ਸ੍ਰੀ ਦੁਨਿਆਵੀ ਬੰਦਾ ਕੀ ਦੇ ਦੇਗਾ?
ਵਾਹਿਗੁਰੂ।
ਚਾਰ ਕੌਡੀਆਂ ਦੇ ਦੇਗਾ। ਸਾਧ ਸੰਗਤ ਜੀ, ਕੋਈ ਜ਼ਮੀਨ ਦਾਨ ਕਰ ਦੇਗਾ, ਸੋਨਾ ਦਾਨ ਕਰ ਦੇਗਾ, ਲਾਲ ਦਾਨ ਕਰ ਦੇਗਾ, ਹੀਰੇ ਜਵਾਹਰਾ ਦਾਨ ਕਰ ਦੇਗਾ, ਪਰ ਜਿਨ੍ਹਾਂ ਦੀ ਕੋਈ ਕੀਮਤ ਨਹੀਂ ਹੈ। ਸੱਸ ਜਿਨ੍ਹਾਂ ਦੀ ਕੋਈ ਕੀਮਤ ਨਹੀਂ ਹੈ। ਮਹਾਂਪੁਰਸ਼ ਉਹ ਵਸਤੂ ਵਸਤਦੇ ਨੇ, ਬਖਸ਼ਿਸ਼ ਕਰਦੇ ਨੇ। ਸੰਤ ਜੀ ਮਹਾਰਾਜ ਸੰਤ ਬਾਬਾ ਨਾਜਰ ਸਿੰਘ ਜੀ ਮਲੂਕੇ ਵਾਲੇ ਮਹਾਂਪੁਰਸ਼ਾਂ ਨੇ ਸੰਤ ਬਾਬਾ ਅਮਰੀਕ ਸਿੰਘ ਪੰਜ ਭੈਣੀਆਂ ਵਾਲਿਆਂ ਮਹਾਂਪੁਰਸ਼ਾਂ ਤੇ ਉਹ ਬਖਸ਼ਿਸ਼ ਕੀਤੀ, ਉਹ ਕਿਰਪਾ ਕੀਤੀ ਜਿਹਦਾ ਕੋਈ ਮੁੱਲ ਨਹੀਂ, ਕੋਈ ਕੀਮਤ ਨਹੀਂ। ਗੁਰੂ ਕੀ ਸੰਗਤ ਦਾ ਉਹ ਵਸਤੂ ਹੈ ਨਾਮ, ਪਰਮੇਸ਼ਰ ਦਾ ਨਾਮ। ਉਹਨਾਂ ਪਿਆਰਿਆਂ ਦੀ ਯਾਦ ਆਇਆ ਹੀ ਕਰਦੀ ਹੈ। ਸਾਧ ਸੰਗਤ ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਰੱਬ ਦਾ ਪਿਆਰਾ। ਮਹਾਂਪੁਰਸ਼ਾਂ ਦੀ ਬੜੀ ਲੋੜ ਹੈ। ਅੱਜ ਜਦੋਂ ਨਿਤਨੇਮ ਕਰੀਦਾ ਸਾਧ ਸੰਗਤ ਜੀ, ਸਾਡੇ ਮਹਾਂਪੁਰਸ਼ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਜੋ ਇਸ ਸਟੇਜ ਤੇ ਨਾਮ ਦੀਆਂ ਝੜੀਆਂ ਲਾਇਆ ਕਰਦੇ ਸਨ, ਕੀਰਤਨ 'ਚ ਖੁੱਲੇ ਬਚਨ ਕਰਦੇ ਸੀ, ਬੇਪਰਵਾਹ ਮਹਾਤਮਾ। ਮੇਰੀ ਹੁਣੇ ਹੁਣੇ ਬਾਬਾ ਜੀ ਨਾਲ ਗੱਲ ਚੱਲੀ, ਮੈਂ ਕਿਹਾ ਜਦੋਂ ਅਸੀਂ ਸਾਧ ਸੰਗਤ ਜੀ ਅਸੀਂ ਤੁਹਾਡੇ ਸਥਾਨ ਵੱਲ ਬਾਬਾ ਜੀ ਆਉਣਾ ਸੀ, ਮਹਾਂਪੁਰਸ਼ਾਂ ਦੀ ਯਾਦ ਉਦੋਂ ਹੀ ਅੱਖਾਂ 'ਚੋਂ ਅਥਰੂ ਕਿਰਨੇ ਸ਼ੁਰੂ ਹੋ ਗਏ, ਕਿਉਂਕਿ ਬਾਬਾ ਜੀ ਪਿਆਰ ਹੀ ਇੰਨੇ ਕਰਦੇ ਸੀ। ਜਦੋਂ ਇੱਥੋਂ ਕੀਰਤਨ ਕਰਕੇ ਜਾਣਾ, ਭਾਵੇਂ ਅਸੀਂ ਰੋਪੜ ਰਹਿੰਦੇ ਸੀ, ਮਹਾਂਪੁਰਸ਼ਾਂ ਨੇ ਕਹਿਣਾ ਤੂੰ ਗੱਡੀ 'ਚ ਬੈਠ ਜਾ, ਇੱਥੋਂ ਭਾਵੇਂ ਨਹਿਰ ਕੋਲ ਜਾ ਕੇ ਉਤਾਰ ਦੇਣਾ। ਕਹਿੰਦੇ ਲਓ ਤੇਲ ਪਵਾ ਲਿਓ, ਪੈਸੇ ਲੈ ਜਾਓ। ਸੱਸ ਗੱਲ ਪੈਸੇ ਦੀ ਨਹੀਂ, ਪੈਸਾ ਤਾਂ ਉਹ ਸੱਸ ਵੈਸੇ ਹੀ ਬਖਸ਼ਿਸ਼ ਕਰਦੇ ਸਨ, ਪਰ ਉਹ ਪਿਆਰ ਨਾਲ ਆਪਣੇ ਹੱਥ ਨਾਲ ਜੋ ਪੈਸਾ ਵੀ ਦਿੰਦੇ ਸੀ, ਉਹਦਾ ਵੀ ਗੁਰੂ ਕੀ ਸੰਗਤ ਦਾ ਉਹ ਵੀ ਯਾਦ ਇੱਕ ਯਾਦ ਬਣ ਕੇ ਰਹਿ ਗਈ। ਮਹਾਂਪੁਰਸ਼ਾਂ ਦੇ ਮਿੱਠੇ ਤੇ ਪਿਆਰੇ ਬੋਲ ਯਾਦ ਬਣ ਕੇ ਰਹਿ ਗਏ। ਗੁਰੂ ਕੀ ਯਾਦ।
ਇੰਨੀ ਯਾਦ ਗੁਰੂ ਕੀ ਸੰਗਤ ਹਰ ਮੋੜ ਤੇ ਮਹਾਂਪੁਰਸ਼ਾਂ ਦੀ ਯਾਦ ਆਉਂਦੀ। ਜਦੋਂ ਪ੍ਰਚਾਰ ਵਾਲੇ ਪਾਸੇ ਜਾਈਏ ਫਿਰ ਬਾਬਾ ਜੀ ਦੀ ਯਾਦ, ਜੇ ਲੰਗਰਾਂ ਵਾਲੇ ਪਾਸੇ ਜਾਈਏ ਫਿਰ ਬਾਬਾ ਜੀ ਦੀ ਯਾਦ, ਜੇ ਕਿਤੇ ਅੰਮ੍ਰਿਤ ਦੀ ਗੱਲ ਚੱਲਦੀ ਹੈ 1,58,000 ਬੰਦੇ ਨੂੰ ਇੱਕ ਦਿਨ ਦੇ ਵਿੱਚ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਨੀ, ਫਿਰ ਮਹਾਂਪੁਰਸ਼ਾਂ ਦੀ ਯਾਦ ਆਉਂਦੀ। ਜਦੋਂ ਕਿਤੇ ਸੰਤਾਂ ਨੇ 15-15 ਗੱਡੀਆਂ ਮਹਾਂਪੁਰਸ਼ਾਂ ਦੇ ਨਾਲ ਕਾਫਲੇ 'ਚ ਚੱਲਣੀਆਂ, ਫਿਰ ਬਾਬਾ ਜੀ ਦੀ ਯਾਦ ਆਉਂਦੀ ਹੈ। ਹਰ ਮੋੜ ਤੇ ਜਦੋਂ ਕਿਤੇ ਖੇਤਾਂ 'ਚ ਜਾਣਾ, ਗੁਰੂ ਕੀ ਖੇਤੀ ਪੱਤੀ ਵੇਖਣੀ, ਖੇਤੀ ਦਾ ਕੰਮ ਵੇਖਣਾ, ਮਹਾਂਪੁਰਸ਼ਾਂ ਨੇ ਖੇਤਾਂ 'ਚ ਗੇੜਾ ਮਾਰਨਾ, ਫਿਰ ਉਹਨਾਂ ਦੀ ਯਾਦ ਆਉਂਦੀ ਹੈ। ਗੁਰੂ ਕੀ ਸੰਗਤ ਜਦੋਂ ਮਹਾਂਪੁਰਸ਼ਾਂ ਨੇ ਗੁਰੂ ਕੀ ਸੰਗਤ ਕਿਤੇ ਦਰਬਾਰ ਲਾਉਣੇ, ਜਦੋਂ ਕੀਰਤਨ ਦਰਬਾਰ ਲਾਉਣੇ, ਜਦੋਂ ਬਰਸੀਆਂ ਤੇ ਜਾਣਾ, ਇੱਕ ਵਾਰੀ ਨਕਸ਼ਾ ਪੇਸ਼ ਕਰ ਦਿੰਦੇ ਸੀ। ਜੇ ਗੁਰੂ ਕੀ ਸੰਗਤ ਕਿਸੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਸਮਾਂ ਲਾਉਣਾ, ਬਾਬਾ ਜੀ ਨੇ ਨਕਸ਼ਾ ਪੇਸ਼ ਕਰ ਦੇਣਾ। ਉਹਨਾਂ ਦੇ ਬਚਨਾਂ 'ਚ ਪਤਾ ਨਹੀਂ ਜਦੋਂ ਆਉਂਦੇ ਸੀ ਕਿੰਨੀਆਂ ਕੁ ਤਾਕਤਾਂ, ਕਿੰਨੀਆਂ ਕੁ ਸ਼ਕਤੀਆਂ ਆ ਜਾਂਦੀਆਂ ਸੀ। ਮਹਾਤਮਾ ਨਾਲ ਸ਼ਹੀਦਾਂ ਸਿੰਘਾਂ ਦਾ ਪਹਿਰਾ, ਦੇਵੀ ਦੇਵਤਿਆਂ ਦਾ ਪਹਿਰਾ ਹਰ ਟਾਈਮ ਰਹਿੰਦਾ ਗੁਰੂ ਕੀ ਸੰਗਤ। ਮਹਾਤਮਾ ਉਹ ਇਹੋ ਜਿਹੇ ਮਹਾਤਮਾ ਸਨ। ਸਾਧ ਸੰਗਤ ਜੀ ਕੀ ਕੀ ਬਚਨ ਮਹਾਂਪੁਰਸ਼ਾਂ ਦੇ ਸੁਣਾਈਏ। ਪ੍ਰੇਮੀ ਲੋਕ ਤਾਂ ਐਵੇਂ ਸੰਤਾਂ ਦੀ ਨਿੰਦਿਆ ਕਰੀ ਜਾਂਦੇ। ਅਸੀਂ ਇੱਥੇ ਗਏ ਭੈਰੂ ਮਾਜਰਾ ਸਾਹਿਬ ਸਟੇਜ ਤੇ, ਸੰਤ ਭੁਪਿੰਦਰ ਸਿੰਘ ਤੋਂ ਕੀਰਤਨ ਕਰਕੇ ਹਟੇ। ਕਹਿੰਦੇ ਬਾਬਾ ਜੀ ਤੁਹਾਡੇ ਮਹਾਂਪੁਰਸ਼ਾਂ ਦੇ ਬਚਨ ਸੁਣਾਈਏ। ਮੈਂ ਕਿਹਾ ਬਾਬਾ ਜੀ ਸੁਣਾਓ। ਆਪਣੇ ਪਿਆਰੇ ਦੇ ਬਚਨ ਸੁਣਨ ਨੂੰ ਬਹੁਤ ਚਿੱਤ ਕਰਦਾ, ਬਹੁਤ ਦਿਲ ਕਰਦਾ। ਮੈਂ ਕਿਹਾ ਸੁਣਾਓ ਬਾਬਾ ਜੀ। ਕਹਿੰਦੇ ਉੱਥੇ ਮਹਾਂਪੁਰਸ਼ਾਂ ਨੇ ਸਥਾਨ ਬਣਾਇਆ ਇਟਲੀ 'ਚ। ਕਹਿੰਦੇ ਬਾਬਾ ਜੀ ਨੂੰ ਉੱਥੇ ਸਥਾਨ ਬਣਾਇਆ, ਅਸੀਂ ਉੱਥੇ ਸਮਾਂ ਲਾਇਆ ਤੇ ਉੱਥੇ ਜਿਹੜੇ ਦੇਖੋ ਮਹਾਂਪੁਰਸ਼ ਕਿਹੜੇ ਕਿਹੜੇ ਪਰਉਪਕਾਰ ਕਰਦੇ ਨੇ। ਕਹਿੰਦੇ ਜਿਹੜੇ ਪੰਜਾਬ ਤੋਂ ਸਾਡੇ ਬੱਚੇ ਜਾਂਦੇ ਨੇ, ਪੰਜਾਬ ਦੇ ਬੱਚੇ ਨੌਜਵਾਨ, ਆਪਾਂ 20-20 ਲੱਖ 10-10 ਲੱਖ ਲਾ ਕੇ ਭੇਜ ਤਾਂ ਦਿੰਦੇ ਆ, ਪਰ ਬਾਹਰਲੇ ਮੁਲਕ 'ਚ ਕੰਮ ਨਹੀਂ ਮਿਲਦਾ। ਕਹਿੰਦਾ ਇੱਕ ਬਾਬਾ ਜੀ ਦਾ ਸਥਾਨ ਵੇਖਿਆ, ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਸਾਰੇ ਸਥਾਨ ਬੰਦ ਹੋ ਜਾਂਦੇ ਨੇ, ਸਭ ਦਰਵਾਜ਼ੇ ਬੰਦ ਹੋ ਜਾਂਦੇ ਨੇ, ਕਿਸੇ ਨੂੰ ਪ੍ਰਸ਼ਾਦਾ ਨਹੀਂ ਮਿਲਦਾ। ਕਹਿੰਦਾ ਬਾਬਾ ਜੀ ਦਾ ਸਥਾਨ ਵੇਖਿਆ, 24 ਘੰਟੇ ਗੁਰੂ ਕਾ ਲੰਗਰ ਚੱਲਦਾ। ਤੇ ਉਹ ਨੌਜਵਾਨ ਕਹਿੰਦੇ ਸਾਡੇ ਕੋਲ ਰੋ ਰਹੇ ਸੀ। ਉਹ ਨੌਜਵਾਨ ਉਹਨਾਂ ਦੇ ਅੱਖਾਂ 'ਚ ਅੱਥਰੂ ਸੀ ਬਾਬਾ ਜੀ ਨੂੰ ਯਾਦ ਕਰਕੇ। ਕਹਿੰਦੇ ਕਈ ਵਾਰੀ ਸਾਧ ਸੰਗਤ ਜੀ ਲੋਕੀ ਐਵੇਂ ਸੰਤਾਂ ਦੀ ਨਿੰਦਿਆ ਕਰਦੇ। ਕਹਿੰਦੇ ਕਈ ਵਾਰੀ ਕੰਮ ਨਹੀਂ ਮਿਲਦਾ ਸਾਨੂੰ, ਬਾਬਾ ਜੀ ਕੰਮ ਨਹੀਂ ਮਿਲਦਾ, ਅਸੀਂ ਇੱਥੇ ਆ ਕੇ ਪ੍ਰਸ਼ਾਦਾ ਛਕ ਲੈਂਦੇ ਹਾਂ। ਮਹਾਂਪੁਰਸ਼ ਭਾਈ ਪਰਉਪਕਾਰੀ ਹੁੰਦੇ ਨੇ। ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲੇ, ਤੇਰੀ ਯਾਦ ਵਿੱਚ ਪ੍ਰੀਤਮਾ ਪਿਆਰਿਆ, ਮੈਂ ਪਾਗਲਾਂ ਦੇ ਵਾਂਗ ਹੋ ਗਿਆ। ਤੇਰੀ ਯਾਦ ਵਿੱਚ ਪ੍ਰੀਤਮਾ ਪਿਆਰਿਆ, ਮੈਂ ਪਾਗਲਾਂ ਦੇ ਵਾਂਗ ਹੋ ਗਿਆ। ਤੇਰੀ ਯਾਦ ਵਿੱਚ ਪ੍ਰੀਤਮਾ
ਪਿਆਰਿਆ, ਪਾਗਲਾਂ ਦੇ ਵਾਂਗ ਹੋ ਗਿਆ। ਪ੍ਰੀਤਮਾ ਪਿਆਰਿਆ,
ਤੇਰੀ ਯਾਦ ਵਿੱਚ ਪ੍ਰੀਤਮਾ ਪਿਆਰਿਆ, ਪ੍ਰੀਤਮਾ ਪਿਆਰਿਆ, ਮੈਂ ਤਾਂ ਪਾਗਲਾਂ ਦੇ ਵਾਂਗ ਹੋ ਗਿਆ। ਤੇਰੀ ਯਾਦ ਵਿੱਚ ਪ੍ਰੀਤਮਾ ਪਿਆਰਿਆ, ਮੈਂ ਪਾਗਲਾਂ ਦੇ ਵਾਂਗ ਹੋ ਗਿਆ। ਤੇਰੀ ਯਾਦ ਵਿੱਚ ਪ੍ਰੀਤਮਾ
ਪਿਆਰਿਆ ਤੇ ਵਾਂਗ ਹੋ ਗਿਆ। ਪ੍ਰੀਤਮਾ ਪਿਆਰਿਆ,
ਕਬੀਰ ਬਿਨੋ ਮੰਗਮ ਮਨ ਬਸੈ, ਮੰਤ ਨ ਮਾਨੇ ਕੋਇ। ਰਾਮ ਬਿਓ ਕੀ ਨਾ ਜੀਏ, ਜੀਏ ਤਬੋਰਾ
ਹੋਏ।
ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਗੁਰੂ ਕੀ ਸੰਗਤ, ਕਿਉਂਕਿ ਮਹਾਂਪੁਰਸ਼ ਕਮਾਈਆਂ ਵਾਲੇ ਮਹਾਂਪੁਰਸ਼ ਭੂਰੀ ਵਾਲੇ ਬਾਬਾ ਜੀ, ਇਸੇ ਤਰ੍ਹਾਂ ਟਾਂਡੇ ਵਾਲੇ ਬਾਬਾ ਜੀ ਮਹਾਂਪੁਰਸ਼ ਬੈਠੇ ਨੇ। ਅਸੀਂ ਇਹਨਾਂ ਦੇ ਅੱਗੇ ਇੱਕ ਦੀਵੇ ਦੀ ਨਿਆਈ ਹੈ, ਜਿਵੇਂ ਚੰਦਰਾ ਚਮਕਦਾ ਹੈ, ਇਹਨਾਂ ਦੇ ਅੱਗੇ ਸੂਰਜ ਦੀ ਨਿਆਈ ਹੈ। ਪਰ ਮੈਂ ਪਿਆਰ ਦੀ ਗੱਲ ਕਰਨ ਲੱਗਾ, ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲੇ, ਦੇਖੋ ਕਿੰਨਾ ਮਹਾਂਪੁਰਸ਼ਾਂ ਦਾ ਪ੍ਰੇਮ ਸੀ, ਪਿਆਰ ਸੀ। ਇੱਕ ਵਾਰੀ ਇਹ ਮਿਲਣ ਵਾਸਤੇ ਗਏ, ਬਾਬਾ ਜੀ ਨੇ ਕਵਿਤਾ ਪੜ੍ਹੀ।
ਕਹਿੰਦੇ ਤੁਹਾਰੇ ਲਈ ਦਰ ਖੁੱਲਾ ਹੀ ਰਹੇਗਾ, ਖੁੱਲਾ ਹੀ ਰਹੇਗਾ। ਕਹਿਣ ਦਾ ਭਾਵ ਸੀ ਬਾਬਾ ਜੀ ਤੁਹਾਡੇ ਵਾਸਤੇ ਪਿਆਰ ਦੇ ਦਰਵਾਜ਼ੇ ਖੁੱਲੇ ਨੇ। ਮਹਾਂਪੁਰਸ਼ ਵੀ ਹਮੇਸ਼ਾ ਅਥਰੂ ਕੇਰਦੇ ਰਹਿੰਦੇ ਨੇ। ਆਓ ਸਮਾਂ ਮੈਂ ਬਹੁਤਾ ਨਾ ਲਵਾਂ, ਫਿਰ ਕਦੀ ਸਮਾਂ ਬਣਿਆ, ਕਿਉਂਕਿ ਬੇਅੰਤ ਮਹਾਂਪੁਰਸ਼ ਬੈਠੇ ਨੇ। ਸਬਰ ਅੰਦਰ ਸਬਰੀ ਤਨ ਐਵੇਂ ਗਲੇ ਨਾ, ਹੋਰ ਜੀ ਕੋ ਖੁਦਾਏ ਭੇਦ ਨ ਕਿਤੇ। ਉਹਨਾਂ ਦੇ ਮਿੱਠੇ ਮਿੱਠੇ ਬੋਲ ਬੜੇ ਜੋਸ਼ ਬਚਨ ਕਰਿਆ ਕਰਦੇ ਸਨ, ਕਦੇ ਕਿਸੇ ਤੋਂ ਡਰਦੇ ਨਹੀਂ ਸੀ ਹੁੰਦੇ। ਐਨੇ ਨੇ ਧੜਕ ਸੀ, ਜੋ ਕਹਿਣਾ ਕਹਿ ਦੇਣਾ। ਕਈ ਵਾਰੀ ਕਹਿੰਦੇ ਸੰਤ ਕੱਚੀਆਂ ਧਾਰਨਾ ਪੜ੍ਹਦੇ ਨੇ, ਅਸਲ 'ਚ ਕੱਚੀਆਂ ਧਾਰਨਾ ਨਹੀਂ, ਇਹ ਬਾਣੀ ਦੇ ਅਰਥ ਨੇ। ਇਤਿਹਾਸ ਸੁਣਾਉਂਦੇ ਨੇ ਬਾਣੀ ਦੇ ਅਰਥ ਪੜ੍ਹ ਪੜ੍ਹ ਕੇ, ਬਾਜਿਆਂ ਦੇ ਸੁਰਾਂ ਤੇ ਉਹਨਾਂ ਅਰਥਾਂ ਦੀਆਂ ਧਾਰਨਾ ਬਣਾ ਕੇ ਪੜ੍ਹਦੇ ਨੇ। ਇਹ ਕੱਚਾ ਨਹੀਂ, ਫਿਰ ਤਾਂ ਕਥਾ ਵੀ ਕੱਚੀ ਹੋ ਗਈ। ਆਓ ਗੁਰੂ ਪਿਆਰਿਓ, ਉਹ ਮਿੱਠੇ ਬੋਲ, ਉਹ ਪਿਆਰੇ ਬੋਲ ਹਮੇਸ਼ਾ ਹਿਰਦੇ ਨੂੰ ਘਾਇਲ ਕਰਦੇ ਸੀ। ਕਬੀਰ ਸਤਿਗੁਰ ਸੂਰਮੇ ਪਾਇਆ ਬਾਣ ਜੋ ਏਕ, ਲਾਗਤ ਹੀ ਪੋਇ ਗਿਰ ਪਿਆ ਪਰਾ ਚੜੇ। ਉਹ ਇਹੋ ਜਿਹੇ ਬਾਣ ਮਾਰਦੇ ਸੀ ਖਿੱਚ ਖਿੱਚ ਕੇ। ਔਰ ਮੈਂ ਆਹ ਸ਼ਬਦ ਪੜ੍ਹ ਕੇ ਸਮੇਂ ਤੋਂ ਅੱਗੇ ਨਹੀਂ ਜਾਣਾ। ਉਹ ਇਹੋ ਜਿਹੇ ਖਿੱਚ ਖਿੱਚ ਕੇ ਬਾਣ ਮਾਰਦੇ ਸੀ। ਇਹਨਾਂ ਕੰਨਾਂ ਨੇ ਤਰਸਦੇ ਰਹਿਣਾ ਮਿੱਠੇ ਤੇਰੇ ਬੋਲਾਂ ਨੂੰ, ਇਹਨਾਂ ਕੰਨਾਂ ਨੇ ਤਰਸਦੇ ਰਹਿਣਾ ਮਿੱਠੇ ਤੇਰੇ ਬੋਲਾਂ ਨੂੰ, ਇਹਨਾਂ ਕੰਨਾਂ ਨੇ ਤਰਸਦੇ
ਰਹਿਣਾ ਤੇ ਬੋਲਾਂ ਨੂੰ, ਇਹਨਾਂ ਕੰਨਾਂ ਨੇ ਤਰਸਦੇ ਰਹਿਣਾ ਤੇ ਤੇਰੇ ਬੋਲਾਂ ਨੂੰ, ਮਿੱਠੇ ਤੇਰੇ ਬੋਲਾਂ ਨੂੰ, ਮਿੱਠੇ ਤੇਰੇ ਬੋਲਾਂ ਨੂੰ,
ਇਹਨਾਂ ਕੰਨਾਂ।
ਨੇ ਤਰਸਦੇ ਰਹਿਣਾ, ਤਰਸਦੇ ਰਹਿਣਾ ਮਿੱਠੇ ਤੇਰੇ ਬੋਲਾਂ ਨੂੰ, ਇਹਨਾਂ ਕੰਨਾਂ ਨੇ ਤਰਸਦੇ ਰਹਿਣਾ ਮਿੱਠੇ ਤੇਰੇ ਬੋਲਾਂ ਨੂੰ, ਇਹਨਾਂ ਕੰਨਾਂ ਨੇ
ਤਰਸਦੇ ਰਹਿਣਾ ਬੋਲਾਂ ਨੂੰ, ਇਹਨਾਂ ਕੰਨਾਂ ਨੇ ਤਰਸਦੇ ਰਹਿਣਾ ਬੋਲਾਂ ਨੂੰ। ਮਿੱਠੇ ਤੇਰੇ ਬੋਲਾਂ ਨੂੰ, ਓ ਮਿੱਠੇ ਤੇਰੇ ਬੋਲਾਂ ਨੂੰ,
ਮੇਰੇ ਪਿਆਰੇ ਮਿੱਠੇ ਤੇਰੇ ਬੋਲਾਂ ਨੂੰ, ਮੇਰੇ ਪਿਆਰੇ ਮਿੱਠੇ ਤੇਰੇ ਬੋਲਾਂ ਨੂੰ, ਮੇਰੇ ਪਿਆਰੇ
ਮਿੱਠੇ ਤੇਰੇ ਬੋਲਾਂ ਨੂੰ, ਮੇਰੇ ਪਿਆਰੇ ਤੇਰੇ ਬੋਲਾਂ ਨੂੰ।
ਮਾਮਾ ਬਾਬਾ ਵੀ ਮਿੱਠੇ ਤੇਰੇ ਬੋਲਾਂ ਨੂੰ, ਵਾ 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 ਮਿੱਠੇ ਤੇਰੇ ਬੋਲਾਂ ਨੂੰ, ਵਾ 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 ਵਾ
ਮਿੱਠੇ ਤੇਰੇ ਬੋਲਾਂ ਨੂੰ, ਵਾ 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 ਤੇਰੇ ਬੋਲਾਂ ਨੂੰ।
ਇਹਨਾਂ ਕੰਨਾਂ ਨੇ ਤਰਸਦੇ ਰਹਿਣਾ, ਤਰਸਦੇ ਰਹਿਣਾ ਮਿੱਠੇ ਤੇਰੇ ਬੋਲਾਂ ਨੂੰ, ਇਹਨਾਂ ਕੰਨਾਂ ਨੇ ਤਰਸਦੇ ਮਿੱਠੇ ਤੇਰੇ ਬੋਲਾਂ ਨੂੰ।
ਕੰਨਾਂ ਨੇ ਤਰਸਦੇ ਰਹਿਣਾ ਬੋਲਾਂ ਨੂੰ, ਇਹਨਾਂ ਕੰਨਾਂ ਨੇ ਤਰਸਦੇ ਰਹਿਣਾ।
ਮਿੱਠ ਬੋਲਣਾ ਜੀ ਹਰ ਸੱਜਣ ਸੁਆਮੀ ਮੋਰਾ, ਹੋ ਸੰਭਲ ਤੱਕ ਜੀ
ਉਹ ਕਦੇ ਨ ਬੋਲੇ ਕੋੜਾ।
ਸੋ ਐਨੇ ਬੋਲ ਕਰੋ ਪ੍ਰਵਾਨ। ਮੈਂ ਇੱਕ ਵਾਰੀ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਸੰਤ ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ ਮਹਾਂਪੁਰਸ਼, ਉਹਨਾਂ ਦੇ ਗੁਰ ਭਾਈ ਹੈ। ਮਹਾਂਪੁਰਸ਼ਾਂ ਦਾ ਬਹੁਤ ਆਸਰਾ ਹੁੰਦਾ, ਮਾਂ ਬਾਪ ਤੇ ਵੀ ਵੱਧ। ਜਿਵੇਂ ਕਿਸੇ ਔਲਾਦ ਦੇ ਸਿਰ ਤੇ ਪਿਓ ਬੈਠਾ ਹੋਵੇ, ਫਿਕਰ ਨਹੀਂ ਹੁੰਦਾ। ਸਾਡੇ ਕੋਲੋਂ ਲੰਗਰ ਵਾਲੇ ਬਾਬਾ ਜੀ ਬੈਠੇ, ਬਾਬਾ ਜੀ ਮਹਾਂਪੁਰਸ਼ਾਂ ਦਾ ਛੋਟਿਆਂ ਦਾ ਬਹੁਤ ਆਸਰਾ ਹੈ। ਇੱਕ ਦਿਨ ਅਸੀਂ ਦੁਸ਼ਮਣ ਤਾਂ ਹੁੰਦੇ ਹੀ ਹੈ, ਦੁਸ਼ਮਣ ਹਮੇਸ਼ਾ ਬਾਬਾ ਜੀ ਉਹ ਵੇਖਦੇ ਆ ਕਿੱਧਰੋਂ ਚਾਲ ਚੱਲੀਏ, ਕਿੱਧਰੋਂ ਉਹਨਾਂ ਨੂੰ। ਅਸੀਂ ਖੜੇ ਸੀ, ਕੁਦਰਤੀ ਉੱਥੇ ਕੋਈ ਬੰਦੇ ਵਿਰੋਧੀ ਖੜੇ ਸੀ, ਜਾਨੂੰ ਲੰਗਰ ਵਾਲੇ ਬਾਬਾ ਜੀ ਦੀ ਗੱਡੀ ਆ ਗਈ। ਉਹ ਸੋਚਣ ਲੱਗੇ ਕਿ ਅਜੇ ਵੀ ਇਹਨਾਂ ਦੇ ਮਹਾਂਪੁਰਸ਼ ਹੈ। ਦੇਖੋ ਸੰਤ ਦਾ ਕਿੰਨਾ ਆਸਰਾ ਹੁੰਦਾ, ਅਜੇ ਵੀ ਇਹਨਾਂ ਦੇ ਮਹਾਂਪੁਰਸ਼ ਹੈ। ਸੋ ਮੈਂ ਦੋਨਾਂ ਮਹਾਂਪੁਰਸ਼ਾਂ ਵੱਲੋਂ ਬਾਬਾ ਜੀ ਦਾ ਧੰਨਵਾਦ ਕਰਦਾ ਹਾਂ। ਤੇ ਲੰਗਰ ਵਾਲੇ ਬਾਬਾ ਜੀ ਨੇ ਵੀ ਆਉਣਾ ਸੀ। ਬਾਬਾ ਜੀ ਮੈਂ ਤਾਂ ਹੁਕਮ ਹੀ ਕਹਾਂਗਾ ਕਿ ਇਹਨਾਂ ਦਾ ਹੁਕਮ ਹੁੰਦਾ ਹੈ। ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲੇ, ਇਹ ਹਮੇਸ਼ਾ ਸਾਡੀ ਸਟੇਜਾਂ ਤੇ ਪਹੁੰਚਦੇ ਨੇ। ਸੋ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਦੀ ਮਾਫੀ, ਕੋਈ ਗਲਤੀ ਹੋ ਗਈ ਭੁੱਲ ਬਖਸ਼ਣੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸੰਤ BABA SURJAN SINGH JI PIHOWA ਵਾਲੇ। ਕੋਟਾਂ ਕੋਟਾਂ ਧੰਨਵਾਦ ਕੀਤਾ ਜਾਂਦਾ।